ਪਾਤਸ਼ਾਹ ਦੀ ਹਾਜ਼ਰੀ ਵਿੱਚ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਲਖਵੀਰ ਸਿੰਘ ਜੀ ਲੱਖੀ, ਉਹਨਾਂ ਦੀ ਅੰਤਮ ਅਰਦਾਸ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੈ ਸੋ ਚਲਸੀ, ਸਭ ਕੋਈ ਵਾਰੀ ਹੈ। ਤੇ ਮਹਾਂਵਾਕ ਅਨੁਸਾਰ ਅੱਜ ਆਪਾਂ ਬਹੁਤ ਹੀ ਦੁਖਦਾਈ ਸਮੇਂ ਤੇ, ਦੁੱਖ ਦੇ ਸਮੇਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ। ਇਹ ਸੰਸਾਰਿਕ ਜੀਵਨ ਨਾਲ ਰਹਿਣਾ ਕਿਸ ਨੇ, ਆਪਾਂ ਹੀ ਵਾਰਿਸ ਇੱਕ ਨਾ ਇੱਕ ਦਿਨ ਇਸ ਰੰਗਲੀ ਦੁਨੀਆ ਤੋਂ ਚਲੇ ਜਾਣਾ। ਪਰ ਜਦੋਂ ਜਾਣ ਦਾ ਸਮਾਂ ਨਾ ਹੋਵੇ, ਅੱਧ ਵਿਚਕਾਰੇ ਨੌਜਵਾਨ ਪਰਿਵਾਰ ਦਾ ਸਹਾਰਾ ਆਪਦੇ ਪਰਿਵਾਰ ਨੂੰ, ਆਪਦੇ ਮਾਤਾ ਪਿਤਾ ਨੂੰ, ਆਪਦੇ ਰਿਸ਼ਤੇਦਾਰ, ਸੱਜਣ, ਦੋਸਤ ਮਿੱਤਰਾਂ ਨੂੰ ਛੱਡ ਕੇ ਜਾਂਦਾ ਤਾਂ ਉਹਦਾ ਜਿਹੜਾ ਦੁੱਖ ਝੱਲਣਾ ਬਹੁਤ ਔਖਾ। ਪਰ ਕੀ ਕਰੀਏ, ਸਾਡੇ ਕਿਸੇ ਦੇ ਵੱਸ ਦੀ ਗੱਲ, ਕਿਉਂਕਿ ਪਰਮਾਤਮਾ ਨੇ ਜਨਮ ਸਮੇਂ ਮੌਤ ਦਾ ਸਮਾਂ ਲਿਖਿਆ। ਮਰਨ ਲਿਖਾਏ ਮੰਡਲ ਮੇ ਆਏ, ਕਦੋਂ, ਕਿੱਥੇ, ਕਿਸ ਟਾਈਮ ਇਸ ਸੰਸਾਰ ਤੋਂ ਕੂਚ ਕਰਕੇ ਜਾਣਾ, ਸਭ ਪਰਮਾਤਮਾ ਦੇ, ਗੁਰੂ ਸਾਹਿਬ ਦੇ ਹੱਥ ਵਿੱਚ ਹੈ। ਜਿੱਥੋਂ ਤੱਕ ਲੱਖੀ ਦੀ ਗੱਲ ਹੈ, ਬਹੁਤ ਹੀ ਵਿਸਤਾਰ ਨਾਲ ਸਰਪੰਚ ਸਾਹਿਬ ਨੇ ਬੜੇ ਵਿਸਤਾਰ ਨਾਲ ਉਹਦੇ ਸਾਰੇ ਜੀਵਨ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਦਾ ਜੀਵਨ ਸੀ ਉਹਦਾ। ਕਿਉਂਕਿ ਮੈਂ ਸਪੋਰਟਸ ਦੇ ਨਾਲ ਆਪ ਜੁੜਿਆ, ਮੈਨੂੰ ਪਤਾ, ਮੈਂ ਸੱਜੋਕੇ ਗਰਾਊਂਡਾਂ ਦੇ ਵਿੱਚ ਹਰਜੀਤ ਹੋਣਾਂ ਦੇ, ਕਾਲਾ ਗਾਂਧੀ ਵਾਲਾ ਸਿਖਾਉਂਦੇ ਰਹੇ। ਸਾਰੇ ਅੱਜ ਜਿਨ੍ਹਾਂ ਦਾ ਨਾਮ ਲਿਆ, ਸਾਰੇ ਜਿਹੜੇ ਕਬੱਡੀ ਖਿਡਾਰੀ ਵੀ ਆਏ ਆ, ਕਿਉਂਕਿ ਸਪੋਰਟਸ ਕਿਸੇ ਫੀਲਡ 'ਚ ਹੋਵੇ, ਦੇਖੋ ਨਗਰ ਦੇ ਵਿੱਚੋਂ ਕੋਈ ਬੰਦਾ ਫੌਜ 'ਚ ਭਰਤੀ ਹੋ ਜਾਂਦਾ ਤਾਂ ਉਹਦੇ ਲਗਾਅ ਹੋ ਜਾਂਦਾ, ਤਕਰੀਬਨ ਫੌਜ 'ਚ ਮੁੰਡੇ ਚਲੇ ਜਾਂਦੇ ਆ ਕਾਫੀ। ਜੇ ਕੋਈ ਟੀਚਰ ਬਣਦੇ ਆ ਪਿੰਡਾਂ 'ਚ ਤਾਂ ਕਈ ਆ ਨਾਲ ਹੁੰਦੀ ਆ ਵੀ ਟੀਚਰ ਹੀ ਬਣੀ ਜਾਂਦੇ। ਇਸ ਤਰ੍ਹਾਂ ਜਿੱਥੇ ਕੋਈ ਸਪੋਰਟਸ ਵਾਲਾ ਬੰਦਾ ਖਿਡਾਰੀ ਪੈਦਾ ਹੋ ਜਾਂਦਾ, ਕੋਚ ਪੈਦਾ ਹੋ ਜਾਂਦਾ, ਤਾਂ ਉਹਦਾ ਬਹੁਤ ਵੱਡਾ ਆਉਣ ਵਾਲੀ ਨਵੀਂ ਪਨੀਰੀ ਤੇ ਫਾਇਦਾ ਹੁੰਦਾ, ਨਵੀਂ ਨੌਜਵਾਨੀ ਤੇ ਫਾਇਦਾ ਹੁੰਦਾ। ਜਦੋਂ ਇਸ ਤਰ੍ਹਾਂ ਦਾ ਯੋਧਾ ਜਿਹੜਾ ਕਿ ਖੇਡ ਨੂੰ ਪ੍ਰਮੋਟ ਕਰਦਾ ਸੀ, ਐਡੀ ਵੱਡੀ ਦੇਣ ਸੀ ਪਿੰਡ ਨੂੰ, ਉਹੋ ਜਿਹਾ ਇਨਸਾਨ ਚਲਾ ਜਾਂਦਾ ਤਾਂ ਉਹਦਾ ਘਾਟਾ ਨਾ ਪੂਰਨ ਵਾਲਾ ਹੁੰਦਾ। ਬੋਲਿਆ ਬਹੁਤ ਕੁਝ ਜਾ ਸਕਦਾ ਉਹਦੇ ਤੇ, ਕਿਉਂਕਿ ਸਟੇਟ ਸੈਕਟਰੀ ਸਾਹਿਬ ਨੇ ਵੀ ਕਿਹਾ ਸਮਾਂ ਬਹੁਤ ਹੋ ਗਿਆ। ਇਸ ਕਰਕੇ ਭਾਈ ਪ੍ਰਮਾਤਮਾ ਕਿਰਪਾ ਹੀ ਕਰੇ। ਜਿਸ ਤਰ੍ਹਾਂ ਦੱਸਿਆ ਪਹਿਲਾਂ ਵੀ, ਇਸ ਤਰ੍ਹਾਂ ਕਿ ਕਬੱਡੀ ਖਿਡਾਰੀ ਸੀ ਤਰੌਂਤੇ ਤੋਂ, ਉਹ ਮੁੰਡਾ ਚਲਾ ਗਿਆ, ਇਹ ਚਲਾ ਗਿਆ। ਇੱਕ ਸਾਡੇ ਖੋਟੇ ਤੋਂ ਮੁੰਡਾ ਨੌਜਵਾਨ ਚਲਾ ਗਿਆ। ਬਹੁਤ ਦੁੱਖ ਦੀ ਘੜੀ ਹੈ, ਆਪਾਂ ਸਹਿਣ ਨਹੀਂ ਕਰ ਸਕਦੇ, ਪਰ ਕੀਤਾ ਕੁਝ ਨਹੀਂ ਜਾ ਸਕਦਾ। ਇਸ ਕਰਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਸਕਦਾ, ਕਿਉਂਕਿ ਜਦੋਂ ਦੁੱਖ ਵੰਡਾਉਂਦੇ ਤਾਂ ਦੁੱਖ ਘਟਦਾ। ਇਸ ਕਰਕੇ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਮੁੱਚੇ ਹਲਕੇ ਦਾ ਸੇਵਾਦਾਰ ਹੋਣ ਨਾਤੇ ਕਾਂਗਰਸ ਪਾਰਟੀ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹਨਾਂ ਗੱਲਾਂ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।